ਅੱਜ ਮੈਂ ਮਰਨ ਲੱਗਿਆ, ਮੈਂ ਸਪਰੇਅ ਪੀ ਲਈ ਆ।
ਇੱਕ ਨੌਜਵਾਨ ਵੱਲੋਂ ਆਪਣੀ ਪਤਨੀ ਅਤੇ ਸੱਸ ਵੱਲੋਂ ਤੰਗ ਪਰੇਸ਼ਾਨ ਕਰਨ ਦੇ ਚਲਦੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚਲਦੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਮ੍ਰਿਤਕ ਨੌਜਵਾਨ ਵੱਲੋਂ ਮਰਨ ਤੋਂ ਪਹਿਲਾਂ ਇੱਕ ਵੀਡੀਓ ਵੀ ਬਣਾਈ ਗਈ, ਜਿਸ ਵਿੱਚ ਉਹ ਦੱਸ ਰਿਹਾ ਹੈ ਕਿ ਉਸਨੇ ਕੋਈ ਜ਼ਹਿਰੀਲੀ ਦਵਾਈ ਨਿਗਲ ਲਈ ਹੈ ਅਤੇ ਉਹ ਇਹ ਕਦਮ ਆਪਣੀ ਪਤਨੀ ਅਤੇ ਸੱਸ ਵੱਲੋਂ ਤੰਗ ਪਰੇਸ਼ਾਨ ਕਰਨ ਦੇ ਚਲਦੇ ਚੁੱਕ ਰਿਹਾ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਦਾਸ ਸਿੰਘ ਵਜੋਂ ਹੋਈ ਹੈ, ਜੋ barnala ਜ਼ਿਲ੍ਹੇ ਦੇ ਪਿੰਡ fatehgarh channa ਦਾ ਰਹਿਣ ਵਾਲਾ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਅਤੇ ਸੱਸ ਵੱਲੋਂ ਲਗਾਤਾਰ ਉਹਨਾਂ ਦੇ ਮੁੰਡੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਉਸ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਉਹਨਾਂ ਦਾ ਇਕਲੌਤਾ ਪੁੱਤਰ ਇਸ ਸੰਸਾਰ ਤੋਂ ਚਲਾ ਗਿਆ। ਇਸ ਮਾਮਲੇ ਵਿੱਚ ਥਾਣਾ dhanaula ਦੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਦੀ ਵੀਡੀਓ ਦੇ ਆਧਾਰ ਤੇ ਅਤੇ ਉਸ ਦੇ ਪਿਤਾ ਦੇ ਬਿਆਨਾਂ ਉੱਪਰ ਮ੍ਰਿਤਕ ਦੀ ਪਤਨੀ ਅਤੇ ਸੱਸ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਨ੍ਹਾਂ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੱਜ ਮੈਂ ਮਰਨ ਲੱਗਿਆ, ਮੈਂ ਸਪਰੇਅ ਪੀ ਲਈ ਆ। ਅੱਜ ਮੇਰੀ ਮਰਨ ਦੀ ਵਜ੍ਹਾ ਨਵੀ ਨਵੀ ਸਪਰੇਅ ਪੀ ਲਈ ਆ, ਮਰਨਾ ਹੀ ਆ, ਅੱਜ ਮਰਨਾ। ਇਹਦਾ ਨਵੀਂ ਜ਼ਿੰਮੇਦਾਰ ਆ, ਮੇਰੇ ਘਰਾਂ ਵਾਲੀ ਤੇ ਉਹਦੇ ਮਾਂ ਪਿਓ ਜ਼ਿੰਮੇਦਾਰ ਨੇ, ਕੱਲੀ ਮਾਂ ਉਹਦੀ, ਇਹ ਜ਼ਿੰਮੇਦਾਰ ਨੇ ਸਾਰੇ ਮੇਰੇ ਮਰਨ ਦੇ। ਤੇ ਅੱਜ ਤੱਕ ਮੇਰੇ ਮਾਂ ਪਿਓ ਵੀ ਮੇਰੇ ਪਿੱਛੇ ਲੱਗੇ, ਇਹੀ ਵਜ੍ਹਾ ਕਾਰਨ ਮਰਨਾ ਅੱਜ। ਬਸ ਪੀ ਲਈ ਆ, ਮਰਨਾ ਹੀ ਆ, ਥੋੜ੍ਹੇ ਟਾਈਮ ਦੀ ਪ੍ਰਾਹੁਣਾ।
ਮੰਦਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ, ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਤੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ, ਉਹੀ ਦੁਨੀਆ ਤੋਂ ਚਲਿਆ ਗਿਆ, ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਫਾਲਤੂ ਪਰਚੇ ਕਰਾਏ ਗਏ ਨੇ। ਤਿੰਨ ਪਰਚੇ ਕਰਾਤੇ ਸਾਡੇ, ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ ਤੇ ਐਡੇ ਐਡੇ ਇਲਜ਼ਾਮ ਲਾਤੇ ਉਹਨੇ। ਸਾਡੇ ਤਾਂ ਆਹੀ ਮੰਗ ਆ, ਸਾਨੂੰ ਸਾਡਾ ਘਰ ਪੱਟਿਆ ਗਿਆ, ਸਾਡੇ ਕੋਲ ਕੁਛ ਨਹੀਂ ਰਿਹਾ ਹੋਰ, ਜਮਾਂ ਖਾਲੀ ਹੋ ਗਏ। ਸਾਨੂੰ ਆਹੀ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ, ਵੀ ਸਾਡੇ ਕੋਲੇ ਆ ਜੇ। ਉਹਨਾਂ 'ਤੇ ਗ੍ਰਿਫਤਾਰੀ ਹੋਵੇ ਉਹਨਾਂ ਦੀ, ਜਿਹੜਾ ਉਹਨਾਂ ਨੇ ਪਾਪ ਕਮਾਇਆ, ਮੇਰਾ ਪੁੱਤ ਕਮਾਇਆ ਸੋਨੇ ਵਰਗਾ, ਉਹਨਾਂ ਨੂੰ ਉਹੀ ਸਜ਼ਾ ਮਿਲੇ ਉਹਨਾਂ ਦੀ। ਮੇਰਾ ਪੁੱਤ ਤੜਫਦਾ ਗਿਆ ਦੁਨੀਆ ਤੋਂ। ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ ਆ ਜਾ, ਕਿਸੇ ਹਿਸਾਬ 'ਚ ਨਹੀਂ ਆਈ। ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ, ਉਹ ਕਿਸੇ ਹਿਸਾਬ 'ਚ ਆਉਂਦੀ ਨਹੀਂ ਤੀ। ਮੈਂ ਵੀ ਬਹੁਤ ਹਾੜੇ ਕੱਢੇ, ਚੋਰੀਆਂ ਵੀ ਜਾਂਦੀ ਰਹੀ ਹਾਂ, ਮੈਂ ਮਿਲਦੀ ਰਹੀ ਹਾਂ ਉਹਦੇ ਪੋਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ, ਪਰ ਉਹਨੇ ਕਿਸੇ ਹਿਸਾਬ 'ਚ ਆਈ ਨਹੀਂ ਉਹ।
ਕੋਈ ਅਸੀਂ ਦਾਜ ਦਹੇਜ ਨਹੀਂ ਮੰਗਦੇ ਤੇ ਤੋਂ ਕੁਛ ਨਹੀਂ ਮੰਗਦੇ ਤੀ, ਸਾਰਾ ਕੁਛ ਲੋਟ ਸੀ ਵਧੀਆ, ਬਸ ਊਂ ਝੂਠੇ ਪਰਚੇ ਕਰਾਏ ਗਏ ਨੇ ਸਾਡੇ ਤੇ। ਫਿਰ ਦੋ ਚਾਰ ਦਿਨ ਹੋ ਗਏ, ਅਸੀਂ ਨੇ ਹੁਣ ਗੱਲ ਵੀ ਤੋਰ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟ ਆ। ਸਾਥੋਂ ਉਹਨਾਂ ਨੇ ਵੀਹ ਲੱਖ ਦੀ ਮੰਗ ਮੰਗ ਲਈ। ਅਸੀਂ ਹੁਣ ਡੇਢ ਕਿੱਲਾ ਸਾਡੇ ਕੋਲ ਵਾਹਣ ਦਾ ਹੈ। ਤੁਸੀਂ ਦੱਸੋ ਵੀ ਡੇਢ ਕਿੱਲੇ ਵਾਲੇ ਵਾਹਣ ਦੇ ਤੇ ਕਹਿੰਦੇ ਅਸੀਂ ਨੇ ਵੀਹ ਲੱਖ ਰੁਪਏ ਵਿਆਹ ਤੇ ਲਾਇਆ ਤੀ, ਵੀ ਡੇਢ ਕਿੱਲੇ ਤੇ ਕੋਈ ਵੀਹ ਲੱਖ ਲਾ ਦੂਗਾ ਵਿਆਹ ਤੇ? ਆਪ ਆਪ ਹੀ ਸਮਝਦਾਰ ਆ ਵੀ ਕੋਈ ਵੀਹ ਵੀਹ ਲੱਖ ਕੋਈ ਨਹੀਂ ਲਾ ਸਕਦਾ। ਜੇ ਕੋਈ ਨੇ ਵੀਹ ਕੁ ਲੱਖ ਲਾਉਣਾ, ਅਗਲਾ ਵੀਹ ਕਿੱਲੇ ਭਾਲੂਗਾ। ਜਦੋਂ ਵੀਹ ਲੱਖ ਰੁਪਈਆ ਮੰਗ ਲਿਆ ਮੇਰੇ ਪੁੱਤ ਤੋਂ, ਮੇਰੇ ਪੁੱਤ ਨੇ ਉਹਦੀ ਖੁਦਕੁਸ਼ੀ ਕਰ ਲਈ ਆਪਦੀ, ਉਹਨੇ ਆਪਦਾ ਜੀਵਨ ਲੀਲਾ ਖਤਮ ਕਰ ਲਈ। ਬਸ ਇੰਨਾ ਹਰਖਿਆ ਹੋਇਆ ਸੀ ਉਹ ਵੀ ਮੇਰੇ ਕੋਲ ਕੋਈ ਹੱਲ ਨਹੀਂ, ਮੈਂ ਵੀਹ ਲੱਖ ਕਿੱਥੋਂ ਦੇਊਂਗਾ, ਡੂਢ ਕਿੱਲਾ ਮੇਰੇ ਕੋਲੇ ਵਾਹਣ ਦਾ ਹੈ। ਬਸ ਮੈਂ ਤਾਂ ਮੈਨੂੰ ਮੇਰਾ ਪੋਤਾ ਮਿਲ ਜੇ, ਮੇਰੀ ਆਤਮਾ ਠੰਡੀ ਹੋ ਜੇ। ਵੀਡੀਓ ਬਣਾ ਕੇ ਗਿਆ, ਦੋਨੇ ਮਾਵਾਂ ਧੀਆਂ ਦਾ ਨਾਂ ਲੈ ਕੇ ਗਏ, ਸਹੁਰੇ ਦਾ ਨਾਂ ਨਹੀਂ ਲੈਤਾ। ਸਹੁਰਾ ਵਿੱਚ ਵਿਚਾਰੇ ਆਉਂਦਾ ਨਹੀਂ ਸੀ ਵਿਚਾਰਾ, ਸਹੁਰਾ ਭਗਤ ਬੰਦਾ ਸੀ, ਸਾਲਾ ਵੀ ਭਗਤ ਸੀਗਾ। ਬਸ ਦੋਨੇ ਮਾਵਾਂ ਧੀਆਂ ਤੇ ਕਾਰਵਾਈ ਹੋਵੇ, ਅਸੀਂ ਉਹਨਾਂ ਦੇ ਨਾਂ ਧਰਾਂਗੇ।
ਬਲੌਰ ਸਿੰਘ ਨਾਮ ਹੈ ਜੀ ਮੇਰਾ, ਪਿੰਡ fatehgarh channa ਜੀ। ਮੇਰੇ ਬੇਟਾ ਵਿਆਹਿਆ ਸੀ ਜੀ ਮੀਮ ਸੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ ਦੋ ਹਜ਼ਾਰ ਵੀਹ ਤੋਂ ਲਾ ਕੇ ਜੀ। ਉਹ ਪਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਉਹਨਾਂ ਨੇ ਵੀਹ ਲੱਖ ਦੇ ਸੀ ਪੰਚਾਇਤਾਂ ਬਹਾਈਆਂ ਬਹੁਤ ਵਾਰੀ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ। ਜਿਹੜੇ ਮੇਰੀ ਨੂੰਹ ਦੀ ਮਾਂ ਗੀ, ਉਹਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਵੀਹ ਲੱਖ ਰੁਪਈਏ ਦੀ ਮੰਗ ਕਰਦੇ ਸੀ ਸਾਥੋਂ ਜੀ, ਡੂਢ ਕਿੱਲਾ ਸਾਡੇ ਕੋਲ ਵਾਹਣ ਦਾ ਜੀ। ਅਸੀਂ ਵੀਹ ਲੱਖ ਦੇ ਉਸ ਕਾਰਨ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਮੈਂ ਕਿੱਥੋਂ ਦੇਊਂਗਾ, ਡੂਢ ਕਿੱਲਾ ਮੇਰੇ ਕੋਲ ਵਾਹਣ ਦਾ। ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਅਸੀਂ ਮੰਗ ਕਰਦੇ ਜੀ, ਮੇਰਾ ਪੋਤੇ ਨੂੰ ਵੀ ਖਤਰਾ ਜੀ, ਮੇਰਾ ਪੋਤਾ ਮੈਨੂੰ ਮਿਲ ਜੇ, ਮੇਰਾ ਅੱਧਾ ਦੁੱਖ ਹੋ ਜੇ ਜੀ। ਵੀ ਮੇਰਾ ਪੋਤਾ ਮੈਨੂੰ ਮਿਲ ਜੇ, ਪੋਤਾ ਮੇਰਾ ਚਲਿਆ ਗਿਆ ਜੀ ਮੇਰੇ ਕੋਲੋਂ। ਮੇਰੇ ਪੋਤੇ ਨੂੰ ਵੀ ਖਤਰਾ ਜੀ, ਪੋਤਾ ਵੀ ਨਾ ਚਲਿਆ ਜਾਵੇ ਕਿਤੇ। ਜੇ ਸਾਨੂੰ ਮਿਲ ਜੇ, ਅਸੀਂ ਪਾਲ ਪਲੋਸਣ ਕਰੀਏ ਜੀ, ਇਹਨੂੰ ਪੜ੍ਹਾਈਏ ਲਿਖਾਈਏ ਜੀ, ਸਾਡੀ ਆਤਮਾ ਠੰਡੀ ਹੋਏ ਜੀ।
ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ, ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ। ਬਹੁਤ ਮਾੜੀ ਗੱਲ ਹੋਈ ਹੈ। ਉਹਦੇ ਇਨਸਾਫ ਲਈ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਦਰਜ ਹੋਇਆ ਮਾਵਾਂ ਧੀਆਂ 'ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ। ਪੰਚਾਇਤਾਂ ਪਈਆਂ, ਰਿਸ਼ਤੇਦਾਰ ਪਏ, ਜਥੇਬੰਦੀ ਵੀ ਗਈ, ਸੰਗਰੂਰ ਦੀ ਟੀਮ ਵੀ ਗਈ। ਬਹੁਤ ਸਮਝਾਇਆ ਸੀ, ਘਰੇ ਜਾ ਕੇ ਚਾਰ ਪੰਜ ਘੰਟੇ ਲਾ ਕੇ ਆਏ ਹਾਂ ਵੀ ਚੰਗਾ ਹੁੰਦਾ ਆਪਦੇ ਘਰੇ, ਧੀਆਂ ਕਿਸੇ ਦੇ ਘਰੇ ਨਹੀਂ ਸੋਹਣੀਆਂ ਹੁੰਦੀਆਂ ਆਪਦੇ, ਆਖਰ ਨੂੰ ਘਰੇ ਜਾਣਾ ਹੀ ਪੈਂਦਾ ਆਪਦੇ। ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ। ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ। ਇਹਨਾਂ ਦੇ ਇੱਕੋ ਹੀ ਬੇਟਾ ਸੀ। ਘਰੇ ਬਹੁਤ ਵਧੀਆ ਪਰਿਵਾਰ ਹੈ, ਵਧੀਆ ਚੱਲ ਰਿਹਾ ਸੀ ਗੁਜ਼ਾਰਾ ਇਹਨਾਂ ਦਾ, ਡੇਢ ਕਿੱਲਾ ਵਾਹਣ ਦਾ ਇਹਨਾਂ ਕੋਲੇ। ਉਹ ਸਮਝਾਉਣ ਦੇ ਬਾਵਜੂਦ ਵੀ ਕਿਸੇ ਸਮਝ 'ਤੇ ਨਹੀਂ ਆਈ ਮਾਤਾ। ਸੋ ਲਗਾਤਾਰ ਉਹਨਾਂ ਨੂੰ ਟਾਰਚ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਸਾਨੂੰ ਪਤਾ ਲੱਗਿਆ ਪਰਿਵਾਰ ਤੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਅੱਡ ਬੈਠਕ ਹੋਈ ਸੀ, ਕੋਈ ਪੰਚਾਇਤ ਹੋਈ ਸੀ, ਕੋਈ ਹੋਰ ਬੰਦਿਆਂ ਨੂੰ ਪਾ ਕੇ ਵਿੱਚ। ਉਹ ਕਹਿੰਦੇ ਸੀ ਸਾਨੂੰ ਵੀਹ ਪੱਚੀ ਲੱਖ ਰੁਪਈਆ ਦਿਓ ਜਾਂ ਸਾਡੇ ਜ਼ਮੀਨ ਅੱਧੀ ਨੌ ਕਰਾਓ। ਕਹਿੰਦੀ ਬੇਟਾ ਮੈਂ ਫੇਰ ਵੀ ਨਹੀਂ ਦੇਣਾ। ਜਾਣੀ ਸਿਉਣੇ ਵਰਗਾ ਪੁੱਤ ਇੱਕ ਤਾਂ ਚਲਾ ਗਿਆ ਘਰੋਂ, ਇੱਕ ਨੌ ਸਾਲ ਦੀ ਉਮਰ ਹੋਣ ਵਾਲੀ ਹੈ ਮੁੰਡੇ ਨੂੰ, ਅੱਠਵਾਂ ਪੂਰਾ ਹੋ ਕੇ ਉਹ ਵੀ 'ਚ ਉਹਨਾਂ ਕੋਲੇ ਹੈ। ਉਹਨਾਂ ਦੀ ਗ੍ਰਿਫਤਾਰੀ ਬਾਰੇ ਮੰਗ ਹੈ ਸਾਡੀ, ਕੇਸ ਦਰਜ ਹੋਇਆ ਉਹਨਾਂ ਦੇ ਉੱਤੇ।
ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਂ ਗੁਰਦਾਸ ਸਿੰਘ son of Balaur Singh ਸੀ, fatehgarh channa ਦਾ ਸੀਗਾ। ਇਸ ਨੇ ਸਤਾਈ ਤਰੀਕ ਨੂੰ ਦਵਾਈ ਪੀ ਲਈ ਸੀ, ਜਿਸ ਕਰਕੇ ਅਠਾਈ ਤਰੀਕ ਨੂੰ ਇਹਦੀ ਮੌਤ ਹੋਣ ਉਪਰੰਤ ਉਨੱਤੀ ਉਨੱਤੀ ਤਰੀਕ ਨੂੰ ਥਾਣਾ dhanaula ਵਿਖੇ ਅਠਾਨਵੇਂ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਅੱਠ, ਤਿੰਨ ਸੌ ਇਕਵੰਜਾ ਤਿੰਨ ਤੇ ਤਿੰਨ ਬਟਾ ਪੰਜ ਬੀ ਐਨ ਐਸ ਦੇ ਅਧੀਨ ਦਰਜ ਕੀਤਾ ਗਿਆ ਹੈ। ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਇਹ ਮੁਕੱਦਮਾ ਉਸ ਦੀ ਇੱਕ ਪਤਨੀ ਨਵਦੀਪ ਕੌਰ ਉਰਫ ਨਵੀ ਅਤੇ ਉਸ ਦੀ ਸੱਸ ਦਲਜੀਤ ਕੌਰ ਪਤਨੀ ਲక్ష్ਮਣ ਸਿੰਘ ਦੇ ਬਰਖਲਾਫ ਦਰਜ ਹੋਇਆ ਹੈ। ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਹਯਾ ਦੀ ਤਕਮੀਲ ਪੂਰੀ ਕੀਤੀ ਜਾਊ। ਹਾਂ, ਮ੍ਰਿਤਕ ਮਰਨ ਤੋਂ ਪਹਿਲਾਂ, ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਵੀਡੀਓ ਦੇ ਆਧਾਰ ਤੇ ਹੀ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ।